ਚਾਹ ਆਪਣੀ ਬਣ ਚੁੱਕੀ ਆ ਤੇ ਹੁਣ ਇਹਨੂੰ ਪਾਵਾਂਗੇ ਗਲਾਸਾਂ ਦੇ ਵਿੱਚ। ਤੇ ਆਪਾਂ ਪਾ ਲਈ ਹੋਈ ਆ ਸਟੀਲ ਦੇ ਗਲਾਸ ਦੇ ਵਿੱਚ ਚਾਹ ਤੇ ਹੁਣ ਪੀਾਂਗੇ।
One hour later.
ਸੋ ਬਾਈ ਹੁਣਾਂ ਕੋਲ ਨਾ ਸ਼ੋਪ ਤੇ ਫੋਨ ਸੀਗਾ ਇੱਕ ਵਰਚੂ ਸਟਾਈਲ ਦਾ। ਸੋ ਜਿਹੜਾ ਸਿੱਧੂ ਮੂਸੇ ਵਾਲੇ ਕੋਲ ਹੁੰਦਾ ਸੀ ਨਾ, ਉਸ ਸਟਾਈਲ ਦਾ ਫੋਨ ਪਿਆ ਇਹਨਾਂ ਕੋਲੇ। ਸੋ ਮਤਲਬ ਹੈਗਾ ਤਾਂ ਚਾਈਨਾ ਦਾ ਹੀ ਆ, ਦੇਖਣ ਨੂੰ ਬਹੁਤ ਸੋਹਣਾ ਲੱਗਦਾ।
Two hours later.
ਹਾਂਜੀ, ਘਰੇ ਆਇਆ ਜੀ ਵਿਆਹ ਦਾ ਕਾਰਡ ਤੇ ਡੱਬਾ ਦੇਖ ਲਓ ਮਠਿਆਈ ਦਾ। ਸੋ ਇਦਾਂ ਲੱਗਦਾ ਜਿਵੇਂ sandookh ਹੀ ਭੇਜ ਦਿੱਤਾ ਹੋਵੇ। ਸੋ ਬਹੁਤ ਸ਼ਾਨਦਾਰ ਡੱਬਾ ਦਿੱਤਾ ਹੈ।
One hour later.
ਬਾਈ ਨੇ ਦੇਖ ਲਓ ਸਪੈਸ਼ਲ ਬਣਵਾਇਆ। ਕਿੰਨੀ ਰੈਮ ਵਾਲਾ ਵੀਰੇ ਇਹ? ਬਣਵਾਇਆ ਵਾ ਜੋ ਵੀ ਬਣਵਾਇਆ।
ਇੱਕ ਸੌ ਅਠਾਈ ਜੀ ਬੀ ਰੈਮ ਆ, ਇੱਕ ਟੀ ਬੀ ਦੀ ਹਾਰਡ ਡਿਸਕ ਆ, ਦਸ ਟੀ ਬੀ ਸੌਰੀ।
ਹਾਂ, ਅੱਛਾ, ਕਿੰਨੇ ਕੁ ਦਾ ਬਣ ਗਿਆ ਹੋਊਗਾ ਹਰਪ੍ਰੀਤ ਇਹ?
ਸਾਢੇ ਕੁ ਚਾਰ ਲੱਖ ਦਾ ਹੈਗੀ ਆ ਵੈਲਿਊ ਬਾਈ।
ਹੈਗੀ ਆ। ਸੋ ਬਾਈ ਹੁਣਾਂ ਦਾ ਨਾ ਫੋਟੋਗ੍ਰਾਫੀ ਦਾ ਕੰਮ ਆ।
One hour later.
ਤੇ ਆਏ ਆ ਜੀ ਸਮਾਈਲ ਡੈਂਟਲ ਕਲੀਨਿਕ ਦੇ ਉੱਤੇ।
ਆ ਬੈਠਾ ਡਾਕਟਰ ਯਾਰ।
ਆ ਬੈਠਾ ਮੁਰਗਾ।
ਬਾਈ ਪਤਾ ਕੀ, ਜਾੜ ਬਹੁਤ ਦੁਖਦੀ ਸੀ ਯਾਰ, ਬਹੁਤ ਬੁਰਾ ਹਾਲ ਹੋਇਆ ਪਿਆ ਸੀ ਯਾਰ।
ਅੱਛਾ, ਕੱਲ ਉਹ ਕਰਕੇ ਗਏ ਆ ਨਾ, ਟੀਕਾ ਲਵਾ ਕੇ ਗਏ ਆ।
ਟੀਕਾ ਲਵਾਇਆ ਸੀ ਕੱਲ, ਹੁਣ ਅੱਜ ਕਢਾਉਣ ਲੱਗਿਆ ਜਾਂ ਦੇਖਦੇ ਹਾਂ, ਡਾਕਟਰ ਸਾਹਿਬ ਕਹਿੰਦੇ x-ray ਕੀਤਾ।
ਹੂੰ, ਓਕੇ, ਡਾਕਟਰ ਸਾਹਿਬ x-ray ਕੀਤਾ ਸੀ। ਓਕੇ ਓਕੇ ਇਹ ਆਪਣੇ ਨਾ ਇੱਥੇ ਸਮਾਈਲ ਡੈਂਟਲ ਕਲੀਨਿਕ ਕਰਕੇ ਆਪਣੇ ਕਿਹੜੀ ਰੋਡ ਤੇ ਆ ਇਹ?
ਹਾਂਜੀ ਹਰਜਿੰਦਰ ਵੀਰੇ, ਮੈਂ ਦੰਦ ਜਿਹਾ ਕਢਾਉਣਾ ਪਿਆ ਵਾ।
ਇਹ ਡੱਬਾ ਰੋਡ।
ਡਾਬਾ ਰੋਡ ਤੇ ਜੀ। ਤੇ ਹਰਪ੍ਰੀਤ ਦਾ ਦੰਦ ਦੁਖਦਾ ਸੀ ਬਹੁਤ, ਸੋ ਇਹਦਾ ਆਪਾਂ ਦੰਦ ਠੀਕ ਕਰਵਾਉਣ ਆਏ ਆ। ਤੇ
ਮੈਂ ਕੱਢਣ
ਕੁਆਲਿਟੀ ਚ ਨਹੀਂ ਹੋਣਾ, ਆਹ ਦੰਦ ਸਾਰਾ ਡੈਮੇਜ ਹੋਇਆ ਪਿਆ ਇੱਥੇ।
ਦੱਸਿਓ ਕਿਹੜੇ ਵਾਲਾ ਜੀ?
ਆਹ ਇਹ ਰਿਮੂਵ ਕਰਨਾ ਪੈਣਾ, ਇਹ 'ਚ ਨਾ ਥੱਲੇ ਇਨਫੈਕਸ਼ਨ ਹੋਇਆ ਹੋਇਆ ਸਾਰਾ।
ਇਹ ਡੈਮੇਜ ਹੋਇਆ ਹੋਇਆ ਹੈ।
ਦਰਦ ਡਾਕਟਰ ਸਾਹਿਬ,
ਅੱਛਾ ਜੀ, ਅੱਛਾ, ਇਨਫੈਕਸ਼ਨ ਆਈ ਹੋਈ ਹੈ ਨੀਚੇ, ਹੈ ਨਾ?
ਹਾਂ, ਇਨਫੈਕਸ਼ਨ ਐਗਜ਼ੈਕਟਲੀ ਕਲੀਅਰਲੀ ਇੱਦਾਂ ਨਜ਼ਰ ਨਹੀਂ ਆਉਂਦੀ। ਜਨਰਲੀ ਨਾ ਲਾਈਨ ਜਿਵੇਂ ਆ ਮਾਰਜਨ ਹੈ ਇੱਥੇ, ਇਹ ਦੇਖਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ,
ਜਿਵੇਂ ਮਾਰਜਨ ਆ, ਸਾਰਾ ਦੰਦ ਵਾਈਟ ਥੱਲੇ ਲੱਗ ਰਿਹਾ, ਇਹ 'ਚ ਇਨਫੈਕਸ਼ਨ ਨਹੀਂ ਹੈਗਾ। ਆਹ ਵਾਲੇ ਦੰਦ ਦੇ ਵਿੱਚ ਨਾ ਥੱਲੇ, ਕਿਉਂਕਿ ਉਹ x-ray ਬਹੁਤ ਜ਼ਿਆਦਾ ਡੈਪਥ ਤੱਕ ਨਹੀਂ ਹੋਇਆ, ਇਸ ਕਰਕੇ ਇੰਨਾ ਕਲੈਰਿਟੀ ਨਾਲ ਨਹੀਂ ਹੈਗਾ, ਬਟ ਆਸ ਪੁਆਇੰਟ 'ਤੇ ਨਾ ਇਨਫੈਕਸ਼ਨ ਹੈਗੀ।
ਓਕੇ, ਹਾਂਜੀ ਹਾਂਜੀ, ਹੂੰ, ਠੀਕ ਹੈ ਜੀ। ਥੋੜ੍ਹੀ ਜਿਹੀ ਇਨਫੈਕਸ਼ਨ ਦੱਸ ਰਹੇ ਆ ਇਹਦੇ ਦੰਦ ਦੇ ਅੰਦਰ ਹਰਪ੍ਰੀਤ ਦੇ।
ਡਾਕਟਰ ਸਾਹਿਬ ਠੀਕ ਨਹੀਂ ਹੋਊਗਾ ਇਨਫੈਕਸ਼ਨ? ਠੀਕ ਨਹੀਂ ਹੋਊਗੀ?
ਫਿਰ ਇਹਦਾ ਹੱਲ ਕੀ ਹੈ ਜੀ? ਫਿਰ
ਇਹਨਾਂ ਦਾ ਭਾਜੀ ਰਿਮੂਵ ਕਰਨਾ ਪੈਣਾ ਦੰਦ, ਦੰਦ ਕੱਢ ਕੇ ਫੇਰ ਦੁਬਾਰਾ ਰਿਪਲੇਸਮੈਂਟ ਹੋ ਜੂਗੀ।
ਨਵਾਂ ਲਵਾਵਾਂਗੇ।
ਨਵਾਂ ਦੰਦ ਲੱਗੂਗਾ।
ਘਰੇ ਘਰੇ ਨੂੰ ਦਿਖਾਵਾਂਗੇ।
ਸੋ ਨਿਕਲ ਗਈ ਜੀ ਹਰਪ੍ਰੀਤ ਦੀ ਦਾੜ੍ਹ। ਹੁਣ ਇਨਫੈਕਸ਼ਨ ਸੀਗੀ ਦੰਦ ਦੇ ਵਿੱਚ, ਸੋ ਕਾਫੀ ਫੈਲ ਜਾਣੀ ਸੀਗੀ, ਸੋ ਸਹੀ ਟਾਈਮ ਤੇ ਆਪਾਂ ਕਢਵਾ ਲਈ ਹੋਈ ਆ।
One hour later.
ਤੇ ਇੱਕ ਫੋਨ ਕੀਤਾ ਜੀ ਆਪਾਂ ਸੇਲ ਫਰੈਂਡਸ ਮੋਬਾਈਲ ਵਾਲਿਆਂ ਨੂੰ, ਤੇ ਇਹ ਫੋਨ ਆਪਾਂ ਅੱਜ ਸੇਲ ਕੀਤਾ ਆ। ਸੋ ਬਹੁਤ ਵਧੀਆ ਡੀਲਿੰਗ ਲੱਗੀ ਇਹਨਾਂ ਦੀ ਆਪਾਂ ਨੂੰ ਵੀ। ਸੋ ਸਾਰੇ ਵਿਜ਼ਿਟ ਕਰਿਓ ਇਹਨਾਂ ਕੋਲ ਜਿਹੜੇ ਵੀ ਆਉਂਦੇ ਨੇ ਨਾ। ਹਾਂਜੀ, ਤੇ ਆਹ ਸੀ ਜੀ ਆਪਣਾ ਅੱਜ ਦਾ ਵਲੋਗ। ਸੋ ਕਿੱਦਾਂ ਦਾ ਲੱਗਿਆ? ਚੰਗਾ ਲੱਗਿਆ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਾਂਗੇ ਅਗਲੇ ਵਲੋਗ ਦੇ ਵਿੱਚ।